ਸਾਰੀਆਂ ਬੇਅਦਬੀਆਂ ਦੇ ਵਿੱਚ ਜਿਹੜਾ ਪ੍ਰਦੀਪ ਕਲਾਰ ਹੈ, ਉਹ ਹੁਣ ਅਰੈਸਟ ਹੋਇਆ। ਉਹਦੇ ਵਿੱਚ ਹਨੀਪ੍ਰੀਤ ਅਤੇ ਡੇਰਾ ਮੁਖੀ ਦਾ ਨਾਂ ਖੁੱਲ੍ਹ ਕੇ ਲਿਆ ਗਿਆ। ਅਸੀਂ ਕਹਿੰਦੇ ਹਾਂ ਕਿ ਉਹਨਾਂ ਦੋਸ਼ੀਆਂ ਨੂੰ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾਵੇ, ਨਾਲ ਲਿਆਂਦਾ ਜਾਵੇ ਉਹਨਾਂ ਨੂੰ।
2015 ਤੋਂ ਲੈ ਕੇ ਬੇਅਦਬੀ ਦੀਆਂ ਘਟਨਾਵਾਂ ਜਿਸ ਤਰ੍ਹਾਂ ਕਹੋ ਤਾਂ ਅੱਜ ਤੱਕ ਚੱਲ ਰਹੀਆਂ। ਜੋ ਪ੍ਰਦੀਪ ਕਲੇਰ ਮੁੱਖ ਦੋਸ਼ੀ ਉਹ ਪਕੜਿਆ, ਉਹਨੇ ਕੋਰਟ ਦੇ ਅੰਦਰ ਇਹ ਪ੍ਰਵਾਨ ਕੀਤੀ ਹੈ ਗੱਲ ਕਿ ਸੌਦਾ ਸਾਧ ਪਖੰਡੀ ਤੇ ਨਾਲ ਹਨੀਪ੍ਰੀਤ, ਇਹਨਾਂ ਨੇ ਰਲ ਕੇ ਸਾਜ਼ਿਸ਼ ਕਰੀ। ਜਿੱਥੇ ਜਿੱਥੇ ਬੇਅਦਬੀਆਂ ਹੋਈਆਂ, ਇਹ ਸੌਦਾ ਸਾਧ ਨੇ, ਹਨੀਪ੍ਰੀਤ ਨੇ ਕਰਵਾਈਆਂ।
ਹਾਂਜੀ ਬਾਬਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸੁਖਪਾਲ ਸਿੰਘ ਉਰਫ ਬਾਬਾ ਪਾਲਾ ਸਿੰਘ ਹੈ ਜੀ। ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਐਸਐਸਪੀ ਸਾਹਿਬ ਨੂੰ ਮਿਲਣ ਆਏ ਹੋ, ਕੀ ਮੁੱਦਾ ਹੈ?
ਇਹ ਜਿਹੜੀਆਂ 16 ਦੇ ਵਿੱਚ ਤੇ 15 ਦੇ ਵਿੱਚ ਬੇਅਦਬੀਆਂ ਹੋਈਆਂ ਸੀ ਨਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਭਗਤਾ ਭਾਈ ਕਾ ਗੁਰੂਸਰ ਆਪਣਾ ਨੇੜੇ ਜਿਹੜਾ ਗੁਰੂਸਰ ਭਗਤੀ ਦੇ ਨਾਲ ਹੈ, ਉੱਥੇ ਹੋਈਆਂ ਸੀ ਤੇ ਬਰਗਾੜੀ ਹੋਈ ਸੀ ਵੇਖ। ਇਹ ਸਾਰੀਆਂ ਬੇਅਦਬੀਆਂ ਦੇ ਵਿੱਚ ਜਿਹੜਾ ਪ੍ਰਦੀਪ ਕਲਾਰ ਹੈ, ਉਹ ਹੁਣ ਅਰੈਸਟ ਹੋਇਆ, ਜਿਹੜਾ ਪੀਓ ਸੀਗਾ। ਉਹਨੇ ਬਿਆਨ ਦਿੱਤਾ ਹੈ ਕਿ ਜਿਹੜਾ 164 ਦੇ ਬਿਆਨ ਹੈ ਜਿਹੜੇ ਜੱਜ ਸਾਹਿਬ ਦੇ ਕੋਲੇ ਦਿੱਤੇ ਨਾ, ਆਮ ਕਰਕੇ ਉਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੀ ਕਹਿੰਦੇ ਭਾਵ। ਉਹਦੇ ਵਿੱਚ ਹਨੀਪ੍ਰੀਤ ਅਤੇ ਡੇਰਾ ਮੁਖੀ ਦਾ ਨਾਂ ਖੁੱਲ੍ਹ ਕੇ ਲਿਆ ਗਿਆ ਕਿ ਇਹਨਾਂ ਦੀ ਸ਼ੈ, ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੋ, ਤੁਸੀਂ ਫਿਰ ਉੱਥੋਂ ਜਿਉਂਦੇ ਕਿਉਂ ਆਏ, ਤੁਸੀਂ ਉੱਥੇ ਬੇਅਦਬੀ ਕਰਨੀ ਸੀ ਜਦੋਂ ਤੁਹਾਡੇ ਲੌਕਟ ਲਾਹੇ ਗਏ ਸੀ ਉੱਥੇ। ਉਹ ਸੀਗਾ ਮਾਂਝੀ ਦਾ ਨਾਂ ਵੀ ਮਾਂਝੀ ਨੇ ਉੱਥੇ ਪ੍ਰਚਾਰ ਕੀਤਾ ਸੀਗਾ, ਹਰਪ੍ਰੀਤ ਮਾਂਝੀ ਨੇ, ਹਰਜਿੰਦਰ ਮਾਂਝੀ ਨੇ, ਤੇ ਉਹਦਾ ਕਰਕੇ ਇਹਨਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ। ਪਹਿਲਾਂ ਬਰਗਾੜੀ, ਫਿਰ ਉੱਥੋਂ ਆ ਕੇ ਜਿਹੜਾ ਭਗਤਾ ਭਾਈ ਕਾ ਗੁਰੂਸਰ। ਅਸੀਂ ਕਹਿੰਦੇ ਹਾਂ ਕਿ ਉਹਨਾਂ ਦੋਸ਼ੀਆਂ ਨੂੰ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾਵੇ, ਨਾਲ ਲਿਆਂਦਾ ਜਾਵੇ ਉਹਨਾਂ ਨੂੰ, ਉਹਨਾਂ ਦੇ ਜਿਹੜੇ ਕੇਸ ਨੇ ਉਹਨਾਂ ਦੇ ਟ੍ਰਾਇਲ ਚੱਲਣ ਸਾਡੇ ਨਿਕਰੀ ਤੇ ਸਿੱਖ ਸੰਗਤ ਨੂੰ ਇਨਸਾਫ ਮਿਲੇ, ਜਿਹੜੇ ਸਾਡੇ ਹਿਰਦੇ ਵਲੂੰਧਰੇ ਗਏ ਆ ਸਾਰਿਆਂ ਦੇ। ਕਿਉਂ ਜਾਗਤ ਜੋਤ ਜਪੈ ਨਿਸਬਾਸਰ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਗਤ ਜੋਤ ਹੈ। ਇਸ ਕਰਕੇ ਅਸੀਂ ਅੱਜ ਐਸਐਸਪੀ ਸਾਹਿਬ ਨੂੰ ਬੇਨਤੀ ਕਰਨ ਆਏ ਹਾਂ। ਸਾਰੀ ਸਿੱਖ ਸੰਗਤ ਆਪਣੇ ਨਾਲ ਆਈ ਆ ਭਗਤਾ ਭਾਈ ਤੋਂ, ਇਸ ਕਰਕੇ ਅੱਜ ਅਸੀਂ ਇੱਥੇ ਆਏ ਹਾਂ ਸਾਹਿਬ ਨੂੰ ਮਿਲਣ।
ਭਗਵੰਤ ਮਾਨ ਨੇ ਕਿਹਾ ਸੀਗਾ ਵੀ ਮੈਂ ਇਨਸਾਫ ਦਵਾਊਂਗਾ, ਜਿਹੜੇ ਦੋਸ਼ੀ ਹੈਗਾ ਉਹਨੂੰ ਸਲਾਖਾਂ ਪਿੱਛੇ ਸਿੱਟੂ, ਪਰ ਅੱਜ ਤੱਕ ਕੋਈ ਕਾਰਵਾਈ ਹੋਈ ਜਦੋਂ ਬਿਆਨ ਸਾਹਮਣੇ ਆ ਗਏ ਇਹਨਾਂ ਦੇ?
ਨਾਇਬ ਸਿੰਘ ਜੀ, ਜੇ ਸਾਡੇ ਸੂਬੇਦਾਰਾਂ ਦੇ ਵਿੱਚ ਕੋਈ ਸੱਚਾਈ ਵਾਲੀ ਗੱਲ ਹੋਵੇ ਜਾਂ ਉਹਨਾਂ ਦੇ ਵਿੱਚ ਦ੍ਰਿੜ ਇਰਾਦਾ ਹੋਵੇ ਤਾਂ ਅਸੀਂ ਗੱਲ ਕਰੀਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ ਕਿ ਰਾਜਾ ਤਖਤ ਸੋ ਬਹੈ ਤਖਤੇ ਕੀ ਲਾਇਕ ਹੈ। ਇਹਨਾਂ ਚੋਂ ਕੋਈ ਲਾਇਕ ਨਹੀਂ। ਸਾਨੂੰ ਆਪ ਨੂੰ ਧਰਨੇ ਦੇਣੇ ਪੈਂਦੇ ਆ, ਸਾਨੂੰ ਆਪ ਨੂੰ ਅਫਸਰਾਂ ਤੱਕ ਪਹੁੰਚ ਕਰਨੀ ਪੈਂਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਕੱਲਾ ਮੇਰਾ ਨਹੀਂ, ਸਮੂਹ ਜਗਤ ਦਾ ਹੈ।
ਹਰ ਇੱਕ ਦਾ ਹੈ, ਕਿਉਂ ਸਭਨਾ ਸਾਂਝੀਵਾਲ ਸਦਾਇਨ ਤਿਸ ਕੋਇ ਨਾ ਦਿਸੈ ਬਾਹਰਾ ਜੀਉ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾ ਕਿਸੇ ਦੀ ਬੁਰਾਈ ਕਰਦੇ ਨੇ, ਉਹ ਜੇ ਸਾਨੂੰ ਕਿਰਤ ਕਰਨ ਸਿਖਾਉਂਦੇ ਆ, ਸਾਨੂੰ ਧਰਮ ਦੇ ਰਾਹ ਤੇ ਚੱਲਣ ਸਿਖਾਉਂਦੇ ਨੇ। ਉਸ ਇਸ਼ਟ ਦੀ ਸਾਡੇ ਦੀ ਬੇਅਦਬੀ ਕੀਤੀ ਗਈ ਤੇ ਕੀਤੀ ਕਿਹਨੇ? ਜਿਹੜਾ ਢੌਂਗੀ ਹੈ। ਉਹ ਢੌਂਗੀ ਨੇ ਇਹ ਬੇਅਦਬੀ ਕੀਤੀ। ਤੇ ਸਾਡੇ ਲੋਕ ਇਹੋ ਜਿਹੇ ਨੇ ਕਿ ਇਕੱਲਾ ਵਿਖਾਵਾ ਵੇਖ ਕੇ ਉਹਦੇ ਮਗਰ ਲੱਗ ਜਾਂਦੇ। ਲਾਲਾਰੀ ਦੇ ਮੱਟ ਪੈ ਜਿਉ ਗਿੱਦੜ ਰੱਤਾ, ਕਰੈ ਬਖੀਲੀ ਅਗਲੀ ਹੋਛੇ ਮਦਮੱਤਾ, ਦਰ ਸੇਵੈ ਮਿਰਗਾਵਲੀ ਬਹਿ ਹੋਏ ਅਮੱਤਾ। ਅਸੀਂ ਕਹਿੰਦੇ ਹਾਂ ਕਿ ਇਸ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉੱਤੇ ਹੱਥ ਚੁੱਕਿਆ ਹੈ ਅਤੇ ਥਾਂ ਥਾਂ ਤੇ ਉਹਨਾਂ ਨੇ ਬੇਅਦਬੀਆਂ ਕੀਤੀਆਂ ਹਨ। ਆਹ ਆਪਾਂ ਨੂੰ ਐਡਾ ਵੱਡਾ ਸਬੂਤ ਮਿਲ ਗਿਆ ਸਾਡੀ ਸਰਕਾਰ ਨੂੰ, ਫੇਰ ਚੁੱਪ ਬੈਠੀ ਹੈ, ਹੈਰਾਨਗੀ ਦੀ ਗੱਲ ਨਹੀਂ। ਉਹਨਾਂ ਦੋਸ਼ੀਆਂ ਨੂੰ ਪਰੋਲਾਂ ਮਿਲ ਰਹੀਆਂ। ਸਾਡੇ ਸਿੰਘਾਂ ਨੂੰ ਕਿੰਨੇ ਕਿੰਨੇ ਸਾਲ ਹੋ ਗਏ ਕੈਦਾਂ 'ਚ ਬੈਠਿਆਂ ਨੂੰ, ਉਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ। ਸਾਡਿਆਂ ਨੂੰ ਡਿਬਰੂਗੜ੍ਹ ਸਿੱਟ ਦਿੱਤਾ ਲਿਜਾ ਕੇ, ਨਾ ਕੋਈ ਗੱਲ ਨਾ ਕੋਈ ਬਾਤ। ਇਹ ਚੀਜ਼ਾਂ ਸਾਡੇ ਨਾਲ ਵਧੀਕੀ ਹੋ ਰਹੀ ਹੈ, ਤਾਂ ਹੋ ਰਹੀ ਹੈ ਕਿ ਅਸੀਂ ਵੀ ਬਹੁਤ ਜ਼ਿਆਦਾ ਵੇਸਲੇ ਹਾਂ, ਇਕੱਠੇ ਨਹੀਂ ਹੋ ਰਹੇ। ਜੇ ਕੋਈ ਮੇਰੇ ਵਰਗਾ ਆ ਕੇ ਉੱਥੇ ਕੋਈ ਚਾਰ ਗੱਲਾਂ ਕਰ ਲੈਂਦਾ ਸੀ, ਉਹਦੇ ਮਗਰ ਲੱਗ ਲੈਂਦੇ ਹਾਂ। ਸੋ ਸਾਨੂੰ ਸਾਰਿਆਂ ਨੂੰ ਦ੍ਰਿੜਤਾ ਦੇ ਨਾਲ ਇਹਨਾਂ ਕੇਸਾਂ ਦੀ ਪੈਰਵਾਈ ਕਰਨੀ ਚਾਹੀਦੀ ਹੈ, ਜਿਵੇਂ ਹਰਪਾਲ ਸਿੰਘ ਖਾਰਾ ਜੀ ਕਰਦੇ ਨੇ। ਅਸੀਂ ਦਿਨ ਰਾਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਦਿੱਤਾ ਖਾਂਦੇ ਹਾਂ ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਲੋਕ ਉਹਨਾਂ ਤੋਂ ਪਾਸਾ ਕਿਉਂ ਵੱਟਦੇ।
ਜੋ ਬਰਗਾੜੀ ਦਾ ਮੋਰਚਾ ਲੱਗਾ ਸੀ, ਉਹ ਇਹਨਾਂ ਨੇ ਜਿਹੜੇ ਮੰਤਰੀ ਵੀ ਜਾਂ ਹੋਰ ਵਿਧਾਇਕ ਭੇਜੇ ਸੀਗੇ ਵੀ ਅਸੀਂ ਜਲਦੀ ਇਹਨਾਂ ਦਾ ਫੈਸਲਾ ਕਰਾਂਗੇ, ਕੁਝ ਟਾਈਮ ਵੀ ਦਿੱਤਾ ਸੀ, ਪਰ ਅੱਜ ਤੱਕ ਨਾ ਤਾਂ ਕਾਂਗਰਸ ਨੇ ਕੁਝ ਕੀਤਾ ਤੇ ਨਾ ਇਹਨਾਂ ਨੇ ਆਪ ਨੇ ਕੀਤਾ ਹੈਗਾ।
ਭਾਈ ਸਾਹਿਬ ਜੀ, ਖਿਸਕ ਜਾਏ ਜ਼ੁਬਾਨ ਤੇ ਸੋਈ ਨਰ ਕੱਚਾ। ਇਹ ਸਾਰੀ ਸਰਕਾਰ ਜ਼ੁਬਾਨ ਤੋਂ ਖਿਸਕੀ ਹੈ, ਚਾਹੇ ਭਗਵੰਤ ਮਾਨ ਜੀ ਨੇ, ਚਾਹੇ ਉਦੋਂ ਪਹਿਲਾਂ ਕਾਂਗਰਸ ਸੀ, ਤੇ ਦੂਜੀ ਦਾ ਤੁਹਾਨੂੰ ਪਤਾ ਹੈ ਇਹ ਸਾਰੇ ਕੰਡੇ ਬੀਜੇ ਹੀ ਨੇ, ਉਹਨਾਂ ਨੂੰ ਕੀ ਕਵਾਂਗੇ ਆਪਾਂ। ਸੋ ਇਹ ਜਾਣ ਜਾਣ ਕੇ ਸਾਨੂੰ ਉਕਸਾਇਆ ਜਾਂਦਾ ਹੈ, ਸਾਨੂੰ ਦੱਸਿਆ ਜਾਂਦਾ ਕਿ ਤੁਹਾਡੇ ਨਾਲ ਤਾਂ ਵਧੀਕੀ ਐਵੇਂ ਜੀ ਕਰੀ ਹੋਣੀ ਹੈ ਜੇ ਸੱਚ ਦੇ ਰਾਹ ਤੇ ਚੱਲੋਗੇ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵਹੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚ ਬੋਲਦੇ ਨੇ, ਸੱਚ ਦਾ ਬਚਨ ਕਰਦੇ ਹਰ ਇੱਕ ਨਾਲ, ਤੇ ਉਹ ਕੂੜੇ ਜਿਹੜੇ ਹਨਗੇ ਡੇਰੇਦਾਰ ਸਾਡੇ ਜਲਦੇ ਨੇ ਸਾਹਮਣੇ ਆਪਣੇ।
ਇੰਦਰ ਸਿੰਘ ਹੈ ਜੀ, ਤੇ ਮੈਂ ਇੱਕ ਸਿੱਖ ਪ੍ਰਚਾਰਕ ਹਾਂ ਜੀ। ਜੀ।
ਕੀ ਕਹਿਣਾ ਚਾਹੋਗੇ, ਅੱਜ ਐਸਐਸਪੀ ਸਾਹਿਬ ਨੂੰ ਤੁਸੀਂ ਮਿਲਣ ਲਈ ਆਏ?
ਅੱਜ ਸਮੁੱਚੀ ਸੰਗਤ ਆਈ ਹੈ ਜੀ। ਅਸਲ 'ਚ ਜਿਹੜੀ 2015 ਤੋਂ ਲੈ ਕੇ ਬੇਅਦਬੀ ਦੀਆਂ ਘਟਨਾਵਾਂ ਜਿਸ ਤਰ੍ਹਾਂ ਕਹੋ ਤਾਂ ਅੱਜ ਤੱਕ ਚੱਲ ਰਹੀਆਂ, ਤੇ ਇਹਨਾਂ ਦਾ ਜਿਹੜਾ ਦੋਸ਼ੀ ਹੈ ਉਹਨਾਂ ਨੂੰ ਮਤਲਬ ਸਜ਼ਾਵਾਂ ਨਹੀਂ ਮਿਲ ਰਹੀਆਂ, ਤੇ ਸੰਗਤ ਇਨਸਾਫ ਚਾਹੁੰਦੀ ਆ। ਹੁਣ ਤੁਹਾਨੂੰ ਪਤਾ ਪਿਛਲੇ ਦਿਨੀਂ ਇਹ ਮੀਡੀਆ 'ਚ ਵੀ ਆ ਗਿਆ, ਪੇਪਰਾਂ ਤੇ ਵੀ ਆਇਆ ਵੀ ਜੋ ਪ੍ਰਦੀਪ ਕਲੇਰ ਮੁੱਖ ਦੋਸ਼ੀ ਉਹ ਪਕੜਿਆ, ਉਹਨੇ ਕੋਰਟ ਦੇ ਅੰਦਰ ਇਹ ਪ੍ਰਵਾਨ ਕੀਤੀ ਹੈ ਗੱਲ ਕਿ ਸੌਦਾ ਸਾਧ ਪਖੰਡੀ ਤੇ ਨਾਲ ਹਨੀਪ੍ਰੀਤ, ਇਹਨਾਂ ਨੇ ਰਲ ਕੇ ਸਾਜ਼ਿਸ਼ ਘੜੀ, ਕੜੀ ਨਾਲ ਕੜੀ ਚੱਲਦੀ ਹੈ ਨਾ। ਉੱਧਰੋਂ ਉਹਨਾਂ ਨੇ ਸਾਰੀ ਸਲਾਹ ਕਰਕੇ ਆਪਣੇ ਥੱਲੇ ਜਿੰਨੇ ਕਰਿੰਦੇ ਸੀ ਉਹਨਾਂ ਨੂੰ ਇਹ ਡਿਊਟੀ ਲਾਈ ਔਰ ਜਿੱਥੇ ਜਿੱਥੇ ਬੇਅਦਬੀਆਂ ਹੋਈਆਂ, ਇਹ ਸੌਦਾ ਸਾਧ ਨੇ, ਹਨੀਪ੍ਰੀਤ ਨੇ ਕਰਵਾਈਆਂ। ਤੇ ਸਾਡੀ ਮੰਗ ਇਹੀ ਹੈ ਜੀ, ਸਾਰੀ ਸੰਗਤ ਆਈ ਆ ਵੀ ਭਾਵੇਂ ਭਗਤਾ ਭਾਈ ਕਾ, ਗੁਰੂਸਰ, ਬਰਗਾੜੀ, ਹੋਰ ਵੀ ਜਿੱਥੇ ਵੀ ਬੇਅਦਬੀਆਂ ਹੋਈਆਂ, ਜਵਾਹਰ ਸਿੰਘ ਵਾਲਾ, ਇਹ ਦੋਸ਼ੀਆਂ ਨੂੰ ਸਖਤ ਸਜ਼ਾ ਮਿਲੇ ਔਰ ਸੰਗਤਾਂ ਨੂੰ ਇਨਸਾਫ ਮਿਲੇ। ਤੇ ਇਹ ਅਸੀਂ ਤਾਂ ਕਰਕੇ ਐਸਐਸਪੀ ਨੂੰ ਮਿਲਣ ਆਏ ਹਾਂ।
ਜਦੋਂ ਚੋਣਾਂ ਆਉਂਦੀਆਂ, ਉਹਦੇ ਜਿਹੜੇ ਪੋਲੀਟੀਕਲ ਲੀਡਰ ਹੁੰਦੇ, ਉਹ ਕਹਿੰਦੇ ਅਸੀਂ ਇਨਸਾਫ ਦਿਵਾਵਾਂਗੇ, ਪਰ ਅੱਜ ਤੱਕ ਕਿਸੇ ਪਾਰਟੀ ਨੇ ਇਨਸਾਫ ਨਹੀਂ ਦਿੱਤਾ।
ਇਹ ਕੁਦਰਤੀ ਗੱਲ ਹੈ ਜੀ, ਰਾਜਨੀਤਿਕ ਲੋਕਾਂ ਨੂੰ ਇੱਕ ਮੌਕਾ ਚਾਹੀਦਾ। ਜਦੋਂ ਵੋਟਾਂ ਲੈਣੀਆਂ ਉਦੋਂ ਫਿਰ ਇਹ ਨਸ਼ੇ ਹੋਣ, ਨਸ਼ਿਆਂ ਦੀ ਗੱਲ ਕਰਨਗੇ, ਪੰਜਾਬ 'ਚ ਨਸ਼ਾ ਵੱਧ ਗਿਆ, ਬੇਅਦਬੀਆਂ ਹੁੰਦੀਆਂ, ਇੱਥੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਇਸ ਤਰ੍ਹਾਂ ਕਹਿ ਕੇ ਆਮ ਭੋਲੇ ਭਾਲੇ ਲੋਕਾਂ ਨੂੰ ਬਰਗਲਾ ਕੇ ਵੋਟਾਂ ਲੈਂਦੇ ਆ। ਜਦੋਂ ਵੋਟਾਂ ਮਿਲ ਗਈਆਂ, ਗੱਦੀ ਤੇ ਬਹਿ ਗਏ, ਫਿਰ ਤੂੰ ਕੌਣ ਤੇ ਮੈਂ ਕੌਣ, ਫਿਰ ਕੋਈ ਇਨਸਾਫ ਨਹੀਂ ਮਿਲਦਾ।